ਸਬ ਡਿਵੀਜ਼ਨ ਮਲੋਟ ਦੇ ਅਧੀਨ ਆਉਂਦੇ ਪਿੰਡ ਕਿੱਲਿਆਂਵਾਲੀ 'ਚ ਬੀਤੀ ਛੇ ਦਸੰਬਰ ਦੀ ਰਾਤ ਨੂੰ ਸਤਾਈ ਸਾਲਾਂ ਦੇ ਇੱਕ ਨੌਜਵਾਨ ਨੂੰ ਘਰੋਂ ਸੱਦ ਕੇ ਕਈ ਲੋਕਾਂ ਵੱਲੋਂ ਹਮਲਾ ਕਰਕੇ ਮੌਤ ਦੇ ਘਾਟ ਉਤਾਰ ਦੇਣ ਤੋਂ ਬਾਅਦ ਪਰਿਵਾਰ ਨੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਕਤਲ ਕੀਤੇ ਗਏ ਨੌਜਵਾਨ ਵਿਕਰਮ ਦੀ ਲਾਸ਼ ਅੱਜ ਡੱਬਵਾਲੀ ਮਲੋਟ ਨੈਸ਼ਨਲ ਹਾਈਵੇ ਤੇ ਰੱਖ ਕੇ ਧਰਨਾ ਲਾ ਦਿੱਤਾ। ਐਨਐਚ ਉੱਪਰ ਧਰਨਾ ਲੱਗਣ ਦੇ ਦੋ ਘੰਟੇ ਬਾਅਦ ਵੀ ਪੁਲਿਸ ਉੱਥੇ ਨਹੀਂ ਪੁੱਜੀ ਤੇ ਲੋਕਾਂ 'ਚ ਰੋਸ ਹੈ ਕਿ ਘਟਨਾ ਦੇ ਤੀਜੇ ਦਿਨ ਤੱਕ ਕਤਲ ਕਾਂਡ ਦੇ ਮੁਲਜ਼ਮਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਇਸ ਮਾਮਲੇ ਵਿੱਚ ਪੁਲਿਸ ਨੇ ਅੱਠ ਜਣਿਆਂ ਨੂੰ ਨਾਮਜ਼ਦ ਕਰਕੇ ਕੁੱਲ ਤੇਰਾਂ ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਧਰਨਾਕਾਰੀਆਂ ਨੇ ਵਿਕਰਮ ਦੇ ਕਾਤਲਾਂ ਨੂੰ ਤੁਰੰਤ ਗ੍ਰਿਫਤਾਰ ਕਰਨ ਦੀ ਮੰਗ ਕੀਤੀ। ਮ੍ਰਿਤਕ ਦੇ ਵਾਰਸਾਂ ਤੇ ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਉਹਨਾਂ ਦੇ ਪੁੱਤ ਦੇ ਹੋਏ ਕਤਲ ਵਿੱਚ ਸਿੱਧੇ ਤੌਰ ਤੇ ਨਸ਼ਿਆਂ ਦੇ ਵਿਰੋਧ ਨਾਲ ਜੁੜਿਆ ਹੋਇਆ ਮਾਮਲਾ ਹੈ ਤੇ ਪੁਲਿਸ ਨੇ ਨਸ਼ਿਆਂ ਦੇ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਤੇ ਇੱਕ ਮਾਮੂਲੀ ਝਗੜੇ ਦਾ ਨਾਂ ਦੇ ਕੇ ਪੁਲਿਸ ਵੱਲੋਂ ਐਫ ਆਈ ਆਰ ਦਰਜ ਕੀਤੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨਸ਼ੇ ਦੀ ਵਿਕਰੀ ਵੱਡੇ ਪੱਧਰ ਤੇ ਹੋ ਰਹੀ ਹੈ, ਜਿਸ ਨੂੰ ਰੋਕਣ ਤੇ ਵਰਜਣ ਤੋਂ ਬਾਅਦ ਹੀ ਇਸ ਨੌਜਵਾਨ ਦਾ ਉਹਨਾਂ ਵੱਲੋਂ ਕਤਲ ਕੀਤਾ ਗਿਆ ਹੈ।
ਵੀ ਜਿਹੜਾ ਤੁਸੀਂ ਪਰਚਾ ਬਣਾਇਆ ਉਹਦੇ ਉੱਤੇ ਲਿਖਿਆ ਕਿ ਮਾਮੂਲੀ ਲੜਾਈ ਝਗੜੇ ਨੂੰ ਲੈ ਕੇ ਕਤਲ, ਵੀ ਉਸ ਗੱਲ ਨੂੰ ਰੱਦ ਕਰੋ, ਕਿਉਂਕਿ ਜਿਹੜਾ ਕਤਲ ਦਾ ਮੇਨ ਕਾਰਨ ਸੀਗਾ ਉਹ ਸੀਗਾ ਚਿੱਟਾ। ਵੀ ਭਾਈ ਉਧਰੋਂ ਮੁੰਡੇ ਚਿੱਟੇ ਵੇਚਣ ਆਉਂਦੇ ਸੀਗੇ, ਇਧਰੋਂ ਮੁੰਡੇ ਸੀ ਜਿਹੜੇ ਇਤਰਾਜ਼ ਕਰਦੇ ਸੀਗੇ, ਰੋਕਦੇ ਸੀਗੇ। ਉਸ ਗੱਲ ਦੇ ਕਰਕੇ ਸਾਡੇ ਮੁੰਡੇ ਨੂੰ ਘਰੋਂ ਆਵਾਜ਼ ਮਾਰੀ ਹੈ, ਜਦੋਂ ਮੁੰਡੇ ਨੇ ਬਾਹਰ ਖੋਲ੍ਹਿਆ ਉਹਨੂੰ ਗਲਮੇ ਤੋਂ ਫੜ ਕੇ ਲੈ ਗਏ, ਉਸ ਤੋਂ ਬਾਅਦ ਹਮਲਾ ਕੀਤਾ, ਉੱਥੇ ਮੁੰਡੇ ਦਾ ਕਤਲ ਕੀਤਾ। ਵੀ ਇਸ ਚਿੱਟੇ ਵਾਲੀ ਗੱਲ ਨੂੰ ਵਿੱਚ ਸ਼ਾਮਲ ਕਰਕੇ ਲੈ ਕੇ ਆਓ। ਇਸ ਗੱਲ ਨੂੰ ਮੰਨਿਆ ਵੀ ਸਾਨੂੰ ਇਹ ਵੀ ਮਨਜ਼ੂਰ ਹੈ ਕਿ ਜਿਹੜਾ ਪਰਚੇ ਦਾ ਮੇਨ ਕਾਰਨ ਹੈ ਚਿੱਟੇ ਦਾ, ਅਸੀਂ ਇਹ ਵੀ ਕਰ ਦਿੰਨੇ ਆ। ਜਿਹੜਾ ਇੱਥੋਂ ਦਾ ਐਸ ਐਚ ਓ ਹੈ ਉਹਨੂੰ ਵੀ ਇੱਥੋਂ ਅਸੀਂ ਮਤਲਬ ਕਿ ਕੱਢ ਦਿੰਨੇ ਆ, ਕਿਤੇ ਹੋਰ ਡਿਊਟੀ ਲਾ ਦਿੰਦੇ ਹਾਂ ਜਾਂ ਸਸਪੈਂਡ ਕਰਵਾਵਾਂਗੇ, ਉਹਦੇ ਤੇ ਵੀ ਅਸੀਂ ਲਾਵਾਂਗੇ।
ਸਾਡੇ ਜੀ ਇਹ ਪਿਛਲੇ ਕਈ ਸਾਲਾਂ ਤੋਂ ਲੈ ਕੇ ਚਿੱਟੇ ਦਾ ਕਾਰੋਬਾਰ ਪਿੰਡ ਦੇ ਵਿੱਚ ਬੜਾ ਜ਼ੋਰਾਂ 'ਤੇ ਚੱਲ ਰਿਹਾ ਅਤੇ ਚਿੱਟਾ ਵੇਚਣ ਵਾਲੇ ਸ਼ਰੇਆਮ ਗੁੰਡਾਗਰਦੀ ਵੀ ਕਰਦੇ ਸੀ ਪਿੰਡ ਦੇ ਵਿੱਚ। ਕਈ ਵਾਰ ਅੱਗੇ ਵੀ ਲੜਾਈਆਂ ਲੜੂਈਆਂ ਹੋਈਆਂ ਉਹਨਾਂ ਦੀਆਂ, ਕਾਫੀ ਤਕੜੀ ਲੜਾਈ ਹੋਈ ਹੈ। ਇੱਕ ਵਾਰ ਪੁਲਿਸ ਗਈ ਹੈ ਤਾਂ ਉੱਥੇ ਪੁਲਿਸ 'ਤੇ ਵੀ ਫਾਇਰ ਵਗੈਰਾ ਕੀਤੇ ਹੈ, ਪਰ ਉਹ ਪੁਲਿਸ ਨੇ ਪਤਾ ਨਹੀਂ ਕਿਸ ਢੰਗ ਦੇ ਨਾਲ ਔਰ ਜਿਹੜਾ ਅਸਲਾ ਸੀਗਾ ਉਹਨੂੰ ਖਿਡੌਣਾ ਬਣਾ ਦਿੱਤਾ ਵੀ ਜਿਹੜਾ ਜਵਾਕਾਂ ਦੇ ਖੇਡਣ ਵਾਲੇ ਪਿਸਤੌਲ ਸੀਗੇ, ਉਹਦੇ ਪਿੱਛੇ ਹੁਣ ਪਤਾ ਨਹੀਂ ਕੀ ਰਾਜ ਆ, ਕੋਈ ਪੈਸੇ ਪੂਸੇ ਲੈਣ ਦੇਣ ਸੀ ਜਾਂ ਕੋਈ ਹੋਰ ਚੱਕਰ ਸੀ। ਇਹ ਗੱਲ ਵੱਧਦੀ ਵੱਧਦੀ ਹੁਣ ਅਖੀਰ ਕਤਲ ਤੱਕ ਆ ਗਈ ਹੈ, ਕਿਉਂਕਿ ਪਿਛਲੇ ਸਮੇਂ ਤੋਂ ਅਸੀਂ ਇੱਕ ਵਾਰ ਲੰਬੀ ਐਸ ਐਚ ਓ ਵਿਕਰਮ ਸੀਗੇ, ਅਸੀਂ ਗਏ ਹਾਂ ਪਿੰਡ ਵਾਲੇ ਸੱਤਰ ਅੱਸੀ ਬੰਦੇ ਇਕੱਠੇ ਹੋ ਕੇ ਵੀ ਪਿੰਡ ਦੇ ਵਿੱਚ ਬਹੁਤ ਗੁੰਡਾਗਰਦੀ ਵੱਧ ਗਈ, ਬਹੁਤ ਨਸ਼ਾ ਚੱਲ ਰਿਹਾ ਜੀ, ਮਤਲਬ ਕੋਈ ਕੀਤਾ ਜਾਵੇ, ਪਰ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਫੇਰ ਇੱਕ ਵਾਰ ਅਸੀਂ ਮਤਲਬ ਇੱਥੇ ਚੌਂਕੀ ਇੰਚਾਰਜ ਕੋਲ ਗਏ, ਮੰਡੀ ਕਿੱਲਿਆਂ ਵਾਲੀ ਸਾਡੀ ਜਿਹੜੀ ਚੌਂਕੀ ਹੈ, ਹੁਣ ਤਾਂ ਥਾਣਾ ਬਣ ਚੁੱਕਿਆ, ਪਹਿਲਾਂ ਚੌਂਕੀ ਸੀ। ਉਹਨਾਂ ਨੂੰ ਜਾ ਕੇ ਅਸੀਂ ਕਾਫੀ ਬੰਦੇ ਸੀ ਪਿੰਡ ਦੇ, ਇਕੱਠੇ ਹੋ ਕੇ ਰਿਪੋਰਟ ਕੀਤੀ ਵੀ ਇਸ ਤਰ੍ਹਾਂ ਕਰਕੇ ਆਹ ਨਸ਼ੇ ਸਾਡੇ ਪਿੰਡ ਦੇ ਵਿੱਚ ਵਿਕ ਰਹੇ ਹੈ ਤੇ ਕੋਈ ਕਾਰਵਾਈ ਕਰੋ, ਨਹੀਂ ਕੋਈ ਨੁਕਸਾਨ ਹੋ ਸਕਦਾ ਹੈ। ਤਾਂ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਤਿੰਨ ਕੁ ਮਹੀਨੇ ਪਹਿਲਾਂ ਦੀ ਹੁਣ ਗੱਲ ਹੈ, ਇੱਕ ਵਾਰ ਇੱਕ ਮੁੰਡੇ ਨੂੰ ਕਿਸੇ ਬੰਦੇ ਨੂੰ ਚਿੱਟਾ ਫੜਾਉਂਦੇ ਹੋਏ ਉੱਤੋਂ ਫੜ ਲਿਆ। ਜਦੋਂ ਫੜ ਲਿਆ ਤਾਂ ਉਹ ਭੱਜ ਗਿਆ। ਭੱਜਣ ਤੋਂ ਬਾਅਦ ਕੀ ਹੋਇਆ, ਮੈਂ ਤਾਂ ਉਹ ਧਮਕੀਆਂ ਦੇਣ ਲੱਗ ਗਿਆ ਜਿਨ੍ਹਾਂ ਨੇ ਫੜਿਆ ਸੀ ਵੀ ਮੈਂ ਤੁਹਾਨੂੰ ਦੇਖ ਲੂੰਗਾ, ਮੈਂ ਐਂ ਕਰ ਲੂੰਗਾ। ਦੂਜੇ ਦਿਨ ਸੁਬਾਹ ਅਸੀਂ, ਸਾਡੇ ਨਾਲ ਕਈ ਪਿੰਡ ਦੇ ਮੋਹਤਬਰ ਬੰਦੇ ਸੀਗੇ, ਨਾਲ ਅਸੀਂ ਸੀਗੇ ਜਥੇਬੰਦੀ ਵਾਲੇ, ਹੋਰ ਵੀ ਪਿੰਡ ਦੇ ਕਾਰਕੁਨ ਸੀਗੇ। ਅਸੀਂ ਚੌਂਕੀ ਦੇ ਵਿੱਚ ਆਏ ਹਾਂ, ਅਸੀਂ ਬਾਈ ਨੇਮ ਦਰਖਾਸਤ ਦੇ ਕੇ ਸਾਰੀ ਕਹਾਣੀ ਦੱਸ ਕੇ ਗਏ ਹਾਂ ਵੀ ਰਾਤ ਇਸ ਤਰ੍ਹਾਂ ਸਾਰੀ ਕਹਾਣੀ ਵਾਪਰੀ ਹੈ ਤੇ ਬੰਦਾ ਧਮਕੀਆਂ ਦੇ ਰਿਹਾ। ਪਰ ਹੋਇਆ ਕੀ, ਪੁਲਿਸ ਨੇ ਇੱਕ ਗੇੜਾ ਤੱਕ ਨਹੀਂ ਮਾਰਿਆ ਪਿੰਡ ਦੇ ਵਿੱਚ। ਚਲੋ ਇੱਕ ਗੇੜਾ ਹੀ ਮਾਰਨੇ ਸਾਡੀਆਂ ਅੱਖਾਂ ਠੰਡੀਆਂ ਹੋਈਆਂ ਨੇ, ਚਲੋ ਪੁਲਿਸ ਗੇੜਾ ਕੱਢ ਗਈ। ਪਤਾ ਨਹੀਂ ਹੁਣ ਇਹ ਕੀ ਚੱਕਰ ਹੈ, ਕੀ ਪੁਲਿਸ ਦਾ ਇਹਦੇ 'ਚ ਲੈਣ ਦੇਣ ਹੈ ਜਾਂ ਕੀ ਹੈ। ਹੁਣ ਇਹ ਕੀ ਹੋਇਆ, ਉਹ ਗੱਲ ਇੰਨੀ ਵੱਧ ਗਈ, ਹੱਲਾਸ਼ੇਰੀ ਇੰਨੀ ਮਿਲ ਗਈ ਪੁਲਿਸ ਤੋਂ ਉਹਨਾਂ ਚਿੱਟੇ ਵਾਲਿਆਂ ਨੂੰ ਕਿ ਉਹ ਅਖੀਰ ਕਤਲ ਕਰਨ ਤੱਕ ਆ ਗਏ ਤੇ ਕਤਲ ਕਰਤਾ।
ਲਾਊਡ ਸਪੀਕਰ ਲਾਊਡ ਸਪੀਕਰ ਰਾਹੀਂ ਅਸਲ ਜਿਹੜੀ ਅਸਲ ਦੀ ਗੱਲ ਹੈ, ਇਹ ਪੁਲਿਸ ਦੱਸ ਰਹੀ ਹੈ ਕਿ ਜਾਗਰਣ ਨੂੰ ਲੈ ਕੇ ਕੋਈ ਵਿਵਾਦ ਹੈ, ਕੋਈ ਜਾਗਰਣ ਦੇ ਵਿੱਚ ਨਸ਼ਾ ਪੱਤਾ ਕਰਕੇ ਆਏ ਸੀ।
ਇੱਕ ਘਰ ਦਾ ਜਾਗਰਣ ਵਾਲੇ ਦਿਨ ਲੜਾਈ ਹੋਈ ਹੈ, ਲੇਕਿਨ ਇਹਦੇ ਪਿੱਛੇ ਵਿਵਾਦ ਕੀ ਹੈ? ਪਿੱਛੇ ਵਿਵਾਦ ਇਹ ਹੈ ਵੀ ਉਹ ਮੁੰਡੇ ਇੱਧਰ ਚਿੱਟਾ ਵੇਚਣ ਆਉਂਦੇ ਸੀ, ਇੱਧਰ ਮੁਹੱਲੇ ਵਾਲੇ ਮੁੰਡੇ ਉਹਨਾਂ ਨੂੰ ਰੋਕਦੇ ਸੀ ਵੀ ਸਾਡੇ ਮੁਹੱਲੇ ਦੇ ਵਿੱਚ ਚਿੱਟਾ ਨਾ ਫੈਲਾਓ ਤੁਸੀਂ। ਤਾਂ ਉਹ ਰੋਕਣ ਤੋਂ ਰੰਜਿਸ਼ ਸੀਗੀ। ਜਾਗਰਣ ਵਾਲੇ ਦਿਨ ਵੀ ਉਹ ਆਏ ਆ, ਕੋਈ ਦਾਰੂ ਦੂਰੂ ਪੀਤੀ ਸੀ, ਉਦੋਂ ਵੀ ਤੂੰ ਤੂੰ ਮੈਂ ਮੈਂ ਹੋਈ ਹੈ ਇਹਨਾਂ ਦੀ। ਅਖੀਰ ਪਿੱਛੇ ਰੰਜਿਸ਼ ਤਾਂ ਚਿੱਟੇ ਵਾਲੀ ਹੈ। ਚਿੱਟੇ ਦੀ ਰੰਜਿਸ਼ ਨੂੰ ਲੈ ਕੇ ਇਹ ਮੁੰਡੇ ਰੋਕਦੇ ਸੀ ਵੀ ਸਾਡੇ ਘਰਾਂ ਦੇ ਵਿੱਚ ਆ ਕੇ ਤੁਸੀਂ ਚਿੱਟੇ ਦੀ ਸਪਲਾਈ ਨਾ ਕਰੋ ਇੱਧਰ ਸਾਡੇ ਮੁਹੱਲੇ ਦੇ ਵਿੱਚ। ਤਾਂ ਉਸ ਰੰਜਿਸ਼ ਨੂੰ ਲੈ ਕੇ ਇਹ ਲੜਾਈ ਹੋਈ ਹੈ, ਤਾਂ ਉਸ ਰੰਜਿਸ਼ ਪਿੱਛੇ ਇਹ ਕਤਲ ਹੋਇਆ।
ਇਹ ਜਿਹੜਾ ਪਿਛਲੇ ਸ਼ੁੱਕਰਵਾਰ ਨੂੰ ਇੱਕ ਲੜਾਈ ਹੋਈ, ਲੜਾਈ ਦੇ ਵਿੱਚ ਜਿਹੜਾ ਹੈ ਬਿਕਰਮਜੀਤ ਸਿੰਘ ਦੀ ਮੌਤ ਹੋਈ ਸੀ, ਜਿਹਦੇ ਖਿਲਾਫ ਅਸੀਂ ਤਿੰਨ ਸੌ ਦੋ ਦਾ ਪਰਚਾ ਦਰਜ ਹੋਇਆ ਸੀ ਥਾਣਾ ਲੰਬੀ 'ਚ। ਉਹਦੇ ਵਿੱਚ ਜਿਹੜੇ ਹੈ ਲੜਾਈ ਝਗੜਾ ਕਰਨ ਵਾਲੇ ਜਿਹੜੇ ਦੋਸ਼ੀ ਹੈ, ਅੱਠ ਮੁਲਜ਼ਮ ਸੀ, ਜਿਹਤੋਂ ਅਸੀਂ ਤਿੰਨ ਉਹਦੇ ਵਿੱਚੋਂ ਹਲੇ ਲੱਗੇ ਹੋਏ ਆ ਮਗਰ ਅਰੈਸਟ ਕਰਨੇ ਆ। ਤੇ ਉਹਨਾਂ ਦੀ ਇਹੀ ਸ਼ਰਤ ਸੀ ਧਰਨਾਕਾਰੀਆਂ ਦੀ ਕਿ ਜਿਹੜੇ ਹੈਗੇ ਆ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੀ ਮੁਕੱਦਮੇ ਦੀ ਤਫਤੀਸ਼ ਹੈ ਉਹ ਕਿਸੇ ਹੋਰ ਐਸ ਤੋਂ ਕਰਾਈ ਜਾਵੇ। ਤੇ ਉਹਨਾਂ ਦੇ ਜੋ ਵੀ ਮੰਗਾਂ ਸੀਗੀਆਂ, ਸਾਰੀਆਂ ਸ਼ਰਤਾਂ ਅਸੀਂ ਜਿਹੜੀਆਂ ਮਨਜ਼ੂਰ ਕੀਤੀਆਂ। ਮੰਨਣ ਤੋਂ ਬਾਅਦ ਜਿਹੜਾ ਉਹਨਾਂ ਨੇ ਧਰਨਾ ਪੀਸਫੁਲੀ ਚੱਕ ਕੇ ਤੇ ਉਹਦਾ ਸੰਸਕਾਰ ਕਰ।
ਬਿਲਕੁਲ ਸਰ, ਇਹ ਜਿਹੜੇ ਆਰੋਪੀ ਨੇ, ਕਿੰਨੇ ਆਰੋਪੀ ਨੇ ਤੇ ਪੁਲਿਸ ਨੇ ਕੀ ਆਸ਼ਵਾਸਨ, ਕਿੰਨੇ ਕੁ ਦਿਨਾਂ 'ਚ ਇਹ ਫੜੇ ਜਾਣਗੇ?
ਇਹਦੇ ਵਿੱਚ ਜਿਹੜੇ ਇਹਨਾਂ ਨੇ ਬਿਆਨ ਮੁਤਾਬਕ ਲਿਖਾਇਆ, ਉਹਦੇ ਵਿੱਚ ਕੁੱਲ ਅੱਠ ਦੋਸ਼ੀ ਆ, ਬਾਕੀ ਅਣਪਛਾਤੇ ਆ, ਜਿਨ੍ਹਾਂ ਦੇ ਕਿਹੜੇ ਮਰਡਰ ਕੇਸ ਦੇ ਵਿੱਚ ਇਨਵੋਲਵ ਹੈ। ਅੱਠ ਬਾਈ ਨੇਮ ਹੈ ਤੇ ਬਾਕੀ ਅਣਪਛਾਤੇ ਹੈ। ਤੇ ਇਹਨਾਂ ਨੂੰ ਇਹੀ ਵਿਸ਼ਵਾਸ ਦਿਵਾਇਆ ਗਿਆ ਕਿ ਤੁਸੀਂ ਸਾਨੂੰ ਟਾਈਮ ਦਿਓ, ਆਉਣ ਵਾਲੇ ਦੋ ਚਾਰ ਦਿਨਾਂ 'ਚ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਾਂਗੇ।